18ਵਾਂ ਆਲ ਇੰਡੀਆ ਸਰਦਾਰ ਬਲਵੰਤ ਸਿੰਘ ਮੈਮੋਰੀਅਲ ਸਕੂਲਜ਼ ਹਾਕੀ ਟੂਰਨਾਮੈਂਟ ਜਿਹੜਾ ਹੈਗਾ ਉਹ ਕਰਵਾਇਆ ਜਾਣਾ ਹੈ। ਸਰਦਾਰ ਮਾਤਾ ਪ੍ਰਕਾਸ਼ ਕੌਰ ਕੱਪ ਜਿਹੜਾ ਹੈਗਾ ਉਹ ਬॉयਜ਼ ਅੰਡਰ 19 17 ਤੋਂ ਲੈ ਕੇ 24 ਤਰੀਕ ਤੱਕ ਕਰਾਇਆ ਜਾਣਾ ਔਰ ਇਸੇ ਬੈਨਰ ਦੀ ਅਗਲੀ ਪੀੜ੍ਹੀ ਜਿਹੜੀ ਹੈਗੀ ਆ ਉਹ ਹੁਣ ਨਿੱਤਰ ਕੇ ਸਾਹਮਣੇ ਆਈ ਹੈ। ਸਾਡੇ ਨਾਲ ਗੁਣਵੰਤ ਸਿੰਘ ਜੀ ਉਰਫ ਅੰਗਦ, ਛੋਟਾ ਨਾਮ ਅੰਗਦ ਮੈਂ ਇਸ ਕਰਕੇ ਕਹਿ ਰਿਹਾ, ਉਹ ਘਰ ਦੇ ਸਾਰੇ ਅੰਗਦ ਕਹਿ ਕੇ ਸੱਦਦੇ ਨੇ। ਸਰ, ਲਗਾਤਾਰ 2004 ਤੋਂ ਤੁਸੀਂ ਇਹ ਕਿੱਤਾ ਸ਼ੁਰੂ ਕੀਤਾ ਸੀਗਾ ਜਿਹੜਾ ਹਾਕੀ ਨੂੰ ਲੈ ਕੇ, ਹੁਣ ਉਹਨਾਂ ਦੀ ਅਗਲੀ ਪੀੜ੍ਹੀ ਤੁਸੀਂ ਹੁਣ ਇਸ ਕਿੱਤੇ ਵਿੱਚ ਆਏ ਹੋ। ਕੀ ਕੀ ਫੈਸਿਲਿਟੀਆਂ ਹੋਣਗੀਆਂ ਖਿਡਾਰੀਆਂ ਵਾਸਤੇ, ਕਿੰਨੀ ਤਰੀਕ ਤੋਂ ਕਿੰਨੀ ਤਰੀਕ ਤੱਕ ਹੋਣਾ ਹੈ ਤੇ ਰਹਿਣ ਸਹਿਣ ਵਾਸਤੇ ਕੀ ਕੀ ਪ੍ਰਬੰਧ ਹੈਗੇ ਨੇ ਔਰ ਮੈਨ ਆਫ the match ਦੀ ਗੱਲ ਕਰੀਏ ਜਾਂ ਜੇਤੂ ਟੀਮਾਂ ਦੀ ਗੱਲ ਕਰੀਏ, ਕੀ ਕੀ ਇਨਾਮ ਉਹਨਾਂ ਵਾਸਤੇ ਹੋਣਗੇ?
ਇਹ ਸਾਡਾ ਆਲ ਇੰਡੀਆ ਸਰਦਾਰ ਬਲਵੰਤ ਸਿੰਘ ਕਪੂਰ ਮੈਮੋਰੀਅਲ ਹਾਕੀ ਟੂਰਨਾਮੈਂਟ, ਇਹ 18ਵਾਂ ਐਡੀਸ਼ਨ ਆ। ਇਹ ਇਸ ਵਾਰੀ 17 ਤੋਂ ਨਵੰਬਰ ਤੋਂ 24 ਨਵੰਬਰ ਤੱਕ ਇਹ ਖੇਡਿਆ ਜਾਣਾ ਹੈ। ਇਹ ਓਲੰਪੀਅਨ ਸੁਰਜੀਤ ਸਿੰਘ ਹਾਕੀ ਸਟੇਡੀਅਮ ਦੇ ਵਿੱਚ ਇਹਦਾ ਆਗਾਜ਼ ਹੋਏਗਾ। ਇਹਦੇ ਵਿੱਚ ਪੂਰੇ ਮੁਲਕ ਦੀਆਂ 13 ਟੀਮਾਂ ਪਾਰਟੀਸਪੇਟ ਕਰ ਰਹੀਆਂ ਹਨ, ਜਿਹਦੇ ਵਿੱਚੋਂ ਅਸੀਂ ਪਹਿਲਾ ਇਨਾਮ ਜਿਹੜਾ ਆ ਉਹ ਜੇਤੂ ਟੀਮ ਨੂੰ 1.5 ਲੱਖ ਆ, ਦੂਜੀ ਦਾ 1 ਲੱਖ ਹੈ, ਤੀਜੀ ਦਾ 80 ਹੈ ਤੇ ਚੌਥੀ ਦਾ 60 ਹੈ। ਇਸ ਤਰ੍ਹਾਂ ਹੀ, ਕਿਉਂਕਿ ਅਸੀਂ ਸੈਮੀ ਫਾਈਨਲ ਦੇ ਵਿੱਚ ਜਿਹੜੀਆਂ ਪਾਰਟੀਸਪੇਟ ਕਰਦੀਆਂ ਟੀਮਾਂ ਉਹ ਜੇਤੂ ਹੀ ਹੁੰਦੀਆਂ ਨੇ। ਸੋ ਅਸੀਂ ਸਾਡਾ ਸ਼ੁਰੂ ਤੋਂ ਹੀ ਇਹ ਮੁੱਢ ਤੋਂ ਸੀਗਾ ਕਿ ਅਸੀਂ ਪਹਿਲੀ ਤੋਂ ਲੈ ਕੇ ਚੌਥੀ ਨੂੰ ਇਹ ਆਲ ਵਿਨਰ ਟੀਮਸ ਹੁੰਦੀਆਂ, ਇਹਨਾਂ ਨੂੰ ਕੁਛ ਨਾ ਕੁਛ ਐਪਰੀਸੀਏਸ਼ਨ ਮਿਲ ਕੇ ਜਾਵੇ। ਔਰ ਇਹਦੇ ਰਹਿੰਦੇ ਰਹਿੰਦੇ ਜਿਹੜਾ ਸਾਡਾ ਪਿਛਲੇ 18 ਸਾਲਾਂ ਤੋਂ ਅਸੀਂ ਬੜੇ ਸ਼ੁਕਰਗੁਜ਼ਾਰ ਹਾਂ ਡੀਏਵੀ ਕਾਲਜ ਦੇ, ਉਹਨਾਂ ਨੇ ਸਾਨੂੰ ਹਮੇਸ਼ਾ ਹੋਸਟਲ ਫੈਸਿਲਿਟੀਜ਼ ਦਿੱਤੀਆਂ ਨੇ, ਉਹਨਾਂ ਦੇ ਹੋਸਟਲ ਦੇ ਰੂਮਸ ਸਾਨੂੰ, ਔਰ ਉਹ ਬਿਲਕੁਲ ਫ੍ਰੀ ਆਫ ਕਾਸਟ, ਕਿਉਂਕਿ ਅਸੀਂ ਵੀ ਇੱਕ ਸੋਸ਼ਲ ਕਾਜ਼ ਲਈ ਕਰਦੇ ਹਾਂ ਔਰ ਉਹ ਸਾਡੇ ਪਾਰਟਨਰ ਨੇ ਉਹਦੇ ਵਿੱਚ। ਸੋ ਅਸੀਂ ਉਹਨਾਂ ਦੇ ਬੜੇ ਸ਼ੁਕਰਗੁਜ਼ਾਰ ਹਾਂ। ਤੇ ਬਾਕੀ ਜਿਹੜੀਆਂ ਸਾਰੇ, ਕਿਉਂਕਿ ਸਾਡਾ ਇਹ ਟੂਰਨਾਮੈਂਟ ਹਾਕੀ ਇੰਡੀਆ ਨਾਲ ਐਫੀਲੇਟਡ ਆ, ਜਿੰਨੇ ਟੈਕਨੀਕਲਸ ਔਰ ਟੂਰਨਾਮੈਂਟ ਡਾਇਰੈਕਟਰ, ਐਮਪਾਇਰਸ, ਉਹ ਸਾਰੇ ਦੇ ਸਾਰੇ ਹਾਕੀ ਇੰਡੀਆ ਇੱਥੇ ਲਾਉਂਦੀ ਹੈ। ਔਰ ਅਸੀਂ ਇਹਦੇ ਵਿੱਚ ਜਿਹੜੇ ਵੀ ਬੱਚਿਆਂ ਦੇ ਲਈ ਖਾਣ ਦੇ ਲਈ ਔਰ ਜੋ ਨੈਸ਼ਨਲ ਦੇ ਸਟੈਂਡਰਡਸ ਨੇ ਉਦੋਂ ਵੀ ਵੱਧ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਕਿਉਂਕਿ ਅਸੀਂ ਸ਼ੌਂਕ ਨਾਲ ਕਰਦੇ ਹਾਂ ਔਰ ਸਾਡਾ ਇਹਦੇ ਵਿੱਚ ਕੋਈ ਕਮਰਸ਼ੀਅਲ ਐਂਗਲ ਨਹੀਂ ਹੈ, because ਅਸੀਂ ਸ਼ੌਂਕ ਨਾਲ ਕਰ ਰਹੇ ਹਾਂ ਤੇ ਚੀਜ਼ ਹਮੇਸ਼ਾ ਹੀ ਉੱਭਰ ਕੇ ਚੰਗੀ ਆਉਂਦੀ ਹੈ। ਸੋ ਇਸੀ ਕਰਕੇ
ਕਿਉਂਕਿ ਜਿੰਨੇ ਓਲੰਪੀਅਨ ਨਿਕਲੇ ਤਕਰੀਬਨ ਤੁਹਾਡੇ ਵਾਲੀਆਂ ਇਹਨਾਂ ਟੀਮਾਂ ਦੇ ਵਿੱਚੋਂ ਨਿਕਲ ਕੇ ਆਏ।
ਸੋ ਅਸੀਂ ਅਗਰ ਗੱਲ ਕਰੀਏ 2004 ਤੋਂ ਪਹਿਲਾ ਸੈੱਟ ਧਰਮਵੀਰ ਦਾ ਨਿਕਲਿਆ ਸੀਗਾ, ਉਸ ਤੋਂ ਬਾਅਦ 6 ਦੇ ਵਿੱਚ ਮਨਪ੍ਰੀਤ ਹੋਣੀ ਸਾਡੇ ਕੋਲ ਖੇਡੇ ਸਨ। ਸੋ ਅੱਜ ਦੀ ਟੀਮ ਦੇ ਵਿੱਚ ਵੀ ਟੋਕੀਓ ਪਲੱਸ ਪੈਰਿਸ ਓਲੰਪਿਕ ਦੀ ਗੱਲ ਕਰੀਏ ਤੇ ਜ਼ਿਆਦਾ ਜ਼ਿਆਦਾ 11-12 ਜਿਹੜੇ ਪਲੇਅਰਸ ਨੇ ਉਹ ਸਾਡੇ ਇੱਥੇ ਟੂਰਨਾਮੈਂਟ 'ਚੋਂ ਬੈਸਟ ਪਲੇਅਰ ਰਹਿ ਕੇ ਗਏ ਹੋਏ ਨੇ।
ਵੈਸੇ ਵੀ ਜਲੰਧਰ ਜਨਮਦਾਤਾ ਮੰਨਿਆ ਜਾਂਦਾ।
ਸੋ ਇਹਦੇ ਵਿੱਚ ਸਾਡੇ ਕੋਲ ਆਲਰੇਡੀ 10-11 ਪਲੇਅਰ ਜਿਹੜੇ ਹੁਣ ਟੀਮ 'ਚ ਸਨ, ਈਵਨ ਗੋਲਕੀਪਰ ਕ੍ਰਿਸ਼ਨ ਬਹਾਦਰ ਪਾਠਕ ਤੱਕ, ਉਹ ਸਾਡੇ ਕੋਲ ਇੱਥੇ ਬੈਸਟ ਪਲੇਅਰ ਰਹੇ ਨੇ। ਔਰ ਇੱਥੇ ਜਿਹੜੀ ਅਸੀਂ ਬੈਸਟ ਪਲੇਅਰ ਕੱਢਦੇ ਆ, ਉਹ ਕੋਈ ਨਾਰਮਲ ਇੰਟਰਨੈਸ਼ਨਲ ਤੇ ਓਲੰਪੀਅਨਸ ਦੀ ਟੀਮ ਆ। ਹੁਣੇ ਤੁਹਾਨੂੰ ਪ੍ਰੈਸ ਕਾਨਫਰੰਸ ਦੱਸਿਆ ਸੀ, ਜਿਹੜੀ ਪੰਜ ਦੀ ਹੈਡਡ ਬਾय ਜੀਤਪਾਲ ਸਿੰਘ, ਉਹਨਾਂ ਤੋਂ ਨਾਲ ਦਲਜੀਤ ਸਿੰਘ ਢਿੱਲੋਂ ਇੰਟਰਨੈਸ਼ਨਲ, ਜਗਦੀਪ ਸਿੰਘ ਗਿੱਲ ਇੰਟਰਨੈਸ਼ਨਲ, ਰਿਪੂ ਦਮਨ, ਓਲੰਪੀਅਨ ਸੰਜੀਵ ਕੁਮਾਰ ਜੀ ਤੇ ਰਾਮ ਸਰਨ ਜੀ ਇੰਟਰਨੈਸ਼ਨਲ। ਇਹ ਸਿਲੈਕਸ਼ਨ ਕਮੇਟੀ ਦੇ ਵਿੱਚ ਇਹ ਸਿਲੈਕਟ ਕਰਦੇ ਨੇ ਬੱਚੇ, ਜੋ ਕਿ ਉਹਨਾਂ ਨੂੰ ਉਤਸ਼ਾਹ ਮਿਲੇ, ਤੇ ਉਹਨਾਂ ਨੂੰ 10,000 ਰੁਪਇਆ ਅਸੀਂ ਐਡੀਸ਼ਨਲ ਉਹਨਾਂ ਨੂੰ ਬੈਸਟ ਪਲੇਅਰ ਦਾ ਦਿੰਨੇ ਆ। ਪਿਛਲੇ ਸਾਲ ਤੋਂ ਅਸੀਂ ਪਲੇਅਰ ਆਫ the match, ਕਿਉਂਕਿ ਨੈਸ਼ਨਲ ਦੇ ਵਿੱਚ ਹਮੇਸ਼ਾ ਨਾ ਪਲੇਅਰ ਆਫ the match ਦਿੱਤਾ ਜਾਂਦਾ ਸੀਗਾ ਉਹਨਾਂ ਨੂੰ ਮੋਟੀਵੇਟ ਕਰਨ ਦੇ ਲਈ ਵਿਦ ਸ਼ੀਲਡ, ਪਰ ਅਸੀਂ ਇੱਥੇ ਕੁਝ ਚੇਂਜ ਕਰਕੇ ਅਸੀਂ ਸ਼ੀਲਡ ਦੀ ਬਜਾਏ ਅਸੀਂ ਉਹਨਾਂ ਨੂੰ ਪਿਛਲੇ ਸਾਲ ਅਸੀਂ ਸਟਿਕ ਦਿੱਤੀ ਜਿਹੜੀ ਕੰਪੋਜ਼ਿਟ, ਜੋ ਕਿ ਉਹਨਾਂ ਦੇ ਬੈਸਟ ਆਫ the quality. ਇਸ ਸਾਲ ਅਸੀਂ ਕੁਝ ਉਹਨਾਂ ਨੂੰ ਬਦਲ ਕੇ ਤੇ ਕਿਟਸ ਦੇ ਰਹੇ ਹਾਂ, ਜਿਹਦੇ ਵਿੱਚ ਉਹਨਾਂ ਕੋਲ they will get ਬਹੁਤ ਅੱਛਾ track suit and sticks bags and ਉਹਨਾਂ ਦੇ ਕੈਰੀ ਔਨ ਬੈਗਸ ਉਹਨਾਂ ਨੂੰ ਦੇ ਰਹੇ ਹਾਂ।
ਅੱਛਾ ਸਰ, ਇਸ ਵਾਰ ਕੋਈ ਇੰਟਰਨੈਸ਼ਨਲ ਟੀਮਸ ਵੀ ਇਸ ਕੰਪੀਟੀਸ਼ਨ 'ਚ ਹਿੱਸਾ ਲੈਣਗੀਆਂ?
ਨਹੀਂ, ਇੰਟਰਨੈਸ਼ਨਲ ਟੀਮਸ, ਕਿਉਂਕਿ ਅਸੀਂ ਤੁਹਾਨੂੰ ਅੱਗੇ ਦੱਸਿਆ ਕਿ ਹਾਕੀ ਇੰਡੀਆ ਦੇ ਨਾਲ ਅਸੀਂ ਕਰਦੇ ਹਾਂ, ਸੋ ਉਹ ਚੈਂਪੀਅਨਸ਼ਿਪਸ ਜਿਹੜੀਆਂ ਨੇ ਉਹ ਜੁਦੀ ਹੁੰਦੀ ਹੈ ਜਦੋਂ ਅਸੀਂ ਬਾਹਰੋਂ ਮੰਗਾਉਂਦੇ ਹਾਂ ਟੀਮਸ। ਸੋ ਇਹਦੇ ਵਿੱਚ ਆਲ ਓਵਰ ਇੰਡੀਆ ਤੋਂ ਹੁੰਦੀਆਂ, ਜਿੱਦਾਂ ਕਿ ਉੜੀਸਾ ਤੋਂ ਆ ਰਹੀ, ਝਾਰਖੰਡ ਤੋਂ ਆ ਰਹੀ ਹੈ, ਹਰਿਆਣੇ ਤੋਂ ਆ ਰਹੀ ਹੈ, ਯੂਪੀ ਤੋਂ ਆ ਰਹੀਆਂ ਨੇ। ਸੋ ਆਲ ਓਵਰ ਇੰਡੀਆ ਦੇ ਜਿਹੜੇ ਬੈਸਟ ਅਕੈਡਮੀਜ਼ ਨੇ ਨਾ, ਉਹ ਇੱਥੇ ਆ ਕੇ ਖੇਡਦੀਆਂ।
Thank you. ਸੋ ਇਹ ਸਨ ਗੁਣਵੰਤ ਸਿੰਘ ਜੀ, ਜਿਨ੍ਹਾਂ ਨੇ ਕਲੀਅਰ ਕੀਤਾ ਕਿ ਜਿਹੜਾ 17 ਤਰੀਕ ਤੋਂ ਲੈ ਕੇ 24 ਤਰੀਕ ਤੱਕ ਹਾਕੀ ਦੇ ਮੈਚ ਹੋਣੇ ਨੇ, ਸੁਰਜੀਤ ਹਾਕੀ ਸਟੇਡੀਅਮ ਦੇ ਵਿੱਚ ਹੋਣੇ ਨੇ। ਔਰ ਜਿਹੜੇ ਇਸ ਵਾਰ ਨਵਾਂ ਉਪਰਾਲਾ ਹੈਗਾ ਕਿ ਜਿਹੜੇ ਮੈਨ ਆਫ the match ਰਹਿਣਗੇ, ਉਹਨਾਂ ਨੂੰ ਪਿਛਲੀ ਵਾਰ ਸਟਿਕਸ ਦਿੱਤੀਆਂ ਸੀ ਵਧੀਆ ਕੁਆਲਿਟੀ ਦੀਆਂ, ਇਸ ਵਾਰ ਉਹਨਾਂ ਨੂੰ ਕਿੱਟਾਂ ਦੇਣੀਆਂ ਨੇ, ਉਹ ਵੀ ਜਿਹੜੀ ਹਾਈ ਸਟੈਂਡਰਡ ਕੁਆਲਿਟੀ ਦੀਆਂ ਜਿਹੜੀਆਂ ਕਿੱਟਾਂ ਇਸ ਵਾਰ ਦਿੱਤੀਆਂ ਜਾਣੀਆਂ ਨੇ। ਕੈਮਰਾਮੈਨ ਸੁਖਿੰਦਰ ਦੇ ਨਾਲ ਸੁਰਿੰਦਰ ਕੰਬੋਜ, dainiksavera ਟੀਵੀ, ਜਲੰਧਰ।